ਜੀ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਆਪਣੇ ਯਾਰ ਬੇਲੀ ਦੇ ਕੰਪਿਊਟਰ ਕਰਾਹ ਲਾ ਰਹੇ ਹਾਂ, ਦਿਖਾ ਰਹੇ ਤੁਹਾਨੂੰ ਅੱਗੇ ਵੀਡੀਓ, ਦੇਖੋ ਮਿੱਤਰੋ। ਦੋਸਤੋ, ਇਹ ਜਗਜੀਤ ਕੰਪਨੀ ਦਾ ਕੰਪਿਊਟਰ ਆ ਦੋਸਤੋ। ਦੇਖੋ ਦੋਸਤੋ, ਚੱਲ ਰਿਹਾ। ਕਿਵੇਂ ਲੱਗ ਰਿਹਾ ਤੁਹਾਨੂੰ ਕੰਪਿਊਟਰ ਕਰਾਹ ਦੋਸਤੋ? ਸਹੀ ਚੱਲ ਰਿਹਾ? ਦੋਸਤੋ, ਜਿਹੜੀ ਜਗਜੀਤ ਕੰਪਨੀ ਆਪਣੀ ਚੀਮਾ ਮੰਡੀ ਬਹੁਤ ਮਸ਼ਹੂਰ ਆ ਮਿੱਤਰੋ ਇਹ ਕੰਪਨੀ। ਦੇਖੋ ਮਿੱਤਰੋ, ਕੰਪਿਊਟਰ ਕਰਾਹ ਬਹੁਤ ਵਧੀਆ ਚੱਲਦੇ ਨੇ ਇਹਨਾਂ ਦੇ। ਦੋਸਤੋ, ਇਹ ਹਲ ਨੇ ਆਪਣੇ ਜੌਂਡੀਅਰ ਦੇ, 15 ਹਲ ਨੇ ਦੋਸਤੋ। ਫਰਨੀਚਰ ਕੰਪਨੀ ਆਪਣੇ ਬਰਨਾਲੇ ਏਰੀਏ ਦੀ। ਲੈ ਵੀ ਦੋਸਤੋ, ਤੁਹਾਨੂੰ ਕਿਵੇਂ ਲੱਗੀ ਆਪਣੀ ਵੀਡੀਓ ਦੋਸਤੋ? ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਾਰੇ ਵੀਰਾਂ ਦਾ ਧੰਨਵਾਦ।